ਸ਼ਰਾਬਾਂ ਦੇ ਠੇਕਿਆਂ 'ਚ ਮੈਂ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ ਤਿੰਨ ਕਰੋੜ ਲੋਕ ਪੰਜਾਬੀਆਂ ਦੇ ਦੁੱਖਾਂ 'ਚ ਹਿੱਸਾ ਪਾਉਣਾ ਹੈ, ਕਿਉਂਕਿ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ। ਸੋ ਮੈਨੂੰ ਮੁੱਖ ਮੰਤਰੀ ਦੀ ਜਗ੍ਹਾ ਤੁਸੀਂ ਦੁੱਖ ਮੰਤਰੀ ਵੀ ਕਹਿ ਸਕਦੇ ਹੋ। ਦੁੱਖ ਵੰਡਾਓ ਲੋਕਾਂ ਦੇ, ਅੱਧਾ ਦੁੱਖ ਤਾਂ ਸੁਣਨ ਨਾਲ ਹੀ ਟੁੱਟ ਜਾਂਦਾ ਹੈ। ਕੁਦਰਤ ਨੇ ਵੀ ਕਿੰਨਾ ਸੰਯੋਗ ਦੇਖੋ ਮੇਰੇ ਨਾਲ ਕੀਤਾ। ਮੈਂ ਕਦੇ ਕਦੇ ਸੋਚਦਾ ਹੁੰਦਾ ਕਿੱਡਾ ਵੱਡਾ ਕੁਦਰਤ ਮੇਰੇ ਨਾਲ ਮੋੜ ਲਿਆਂਦਾ। ਐਸੇ ਸਟੇਡੀਅਮ 'ਚ ਮੈਂ ਕਮੈਂਟਰੀ ਕਰਨ ਆਇਆ ਸੀ ਕਬੱਡੀ ਦੀ, ਫਾਈਨਲ ਹੋਇਆ ਸੀ ਇੱਥੇ। ਐਸੇ ਮੈਂ ਜਦੋਂ ਦੁਨੀਆ ਜਾਂਦਾ ਸੀ ਐਜ਼ ਏ ਕਮੇਡੀਅਨ ਮੈਨੂੰ ਮਸ਼ਹੂਰ ਕੀਤਾ। ਮੈਂ ਜਦੋਂ ਦੁਨੀਆ ਜਾਂਦਾ ਸੀ ਲੋਕ ਮੇਰਾ ਚਿਹਰਾ ਦੇਖ ਕੇ ਹੱਸ ਪੈਂਦੇ ਸੀ, ਭਗਵੰਤ ਮਾਨ ਆ ਗਿਆ। ਪਰ ਦੇਖੋ ਕੁਦਰਤ ਨੇ ਕੈਸਾ ਮੋੜ ਲਿਆਂਦਾ, ਹੁਣ ਮੇਰਾ ਚਿਹਰਾ ਦੇਖ ਕੇ ਲੋਕ ਰੋ ਪੈਂਦੇ ਨੇ, ਸਾਨੂੰ ਆਹ ਕਰ ਦਿਓ ਜੀ, ਸਾਨੂੰ ਆਹ ਕਰ ਦਿਓ ਜੀ, ਜਿਵੇਂ ਪੱਟੇ ਗਏ ਜੀ, ਮਾਰੇ ਗਏ ਜੀ। ਸੋ ਨੌਕਰੀਆਂ ਮਿਲਣਗੀਆਂ, ਜਿੰਨੇ ਵੀ ਕੱਚੇ ਮੁਲਾਜ਼ਮ ਨੇ ਫਿਕਰ ਨਾ ਕਰਨ, ਮੈਂ ਉਹਨਾਂ ਦੇ ਨਾਲ ਆ। ਥੋੜ੍ਹਾ ਜਿਹਾ ਲੀਗਲ ਕਈ ਵਾਰੀ ਸਾਨੂੰ ਮਾਨਯੋਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਰਸਤਾ ਕਲੀਅਰ ਕਰਨਾ ਪੈਂਦਾ। ਜਿਉਂ-ਜਿਉਂ ਰਸਤਾ ਕਲੀਅਰ ਹੋਈ ਜਾਊਗਾ ਸਾਰਿਆਂ ਨੂੰ ਪੱਕੇ ਕਰੂੰਗਾ, ਸਾਰਿਆਂ ਨੂੰ ਪੱਕੇ ਕਰੂੰਗਾ, ਬਿਲਕੁਲ ਫਿਕਰ ਨਾ ਕਰੋ, ਸਾਰਿਆਂ ਨੂੰ ਪੱਕੇ ਕਰਾਂਗੇ। ਸੋ ਫੈਕਟਰੀਆਂ ਆਉਣਗੀਆਂ ਤਾਂ ਰੋਜ਼ਗਾਰ ਮਿਲੂਗਾ। ਪੰਜਾਬ ਪੁਲਿਸ ਦੇ ਵਿੱਚ ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਬਾਈ ਸੌ ਦੇ ਕਰੀਬ ਮੁਲਾਜ਼ਮ ਭਰਤੀ ਕੀਤੇ ਜਾਣਗੇ ਹਰ ਸਾਲ। ਅਠਾਰਾਂ ਸੌ ਕਾਂਸਟੇਬਲ, ਚਾਰ ਸੌ ਹੈੱਡ ਕਾਂਸਟੇਬਲ, ਸਬ ਇੰਸਪੈਕਟਰ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਊ, ਮਈ ਜੂਨ 'ਚ ਪੇਪਰ ਹੋਊ ਲਿਖਤੀ, ਅਗਸਤ 'ਚ ਰਿਜ਼ਲਟ ਆਊ, ਅਕਤੂਬਰ 'ਚ ਫਿਜ਼ੀਕਲ ਟੈਸਟ ਹੋਊ, ਨਵੰਬਰ 'ਚ ਰਿਜ਼ਲਟ ਆਊ, ਦਸੰਬਰ ਦੇ ਵਿੱਚ ਤੁਸੀਂ ਨਿਯੁਕਤੀ ਪੱਤਰ ਲੈ ਕੇ ਪੰਜਾਬ ਪੁਲਿਸ ਦੇ ਵਿੱਚ ਸੇਵਾ ਕਰ ਰਹੇ ਹੋਵੋਗੇ। ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ ਚੱਲੂਗਾ, ਜਿਹੜਾ ਆ ਗਿਆ ਮੈਰਿਟ ਦੇ ਵਿੱਚੋਂ ਮੈਰਿਟ 'ਚ ਆ ਗਿਆ ਬਸ। ਇਹ ਸਾਡੀਆਂ ਆਉਣ ਵਾਲੀਆਂ ਸਕੀਮਾਂ ਨੇ। ਬੁਢਾਪਾ ਪੈਨਸ਼ਨ ਘਰੇ ਪਹੁੰਚਿਆ ਕਰੂਗੀ। ਜਦੋਂ ਹੈ ਹੀ ਬੁਢਾਪਾ ਪੈਨਸ਼ਨ ਕਿ ਤੁਰਿਆ ਨਹੀਂ ਜਾਂਦਾ। ਔਰ ਨਵਾਂ Bathinda ਬਣਾਵਾਂਗੇ। ਪਹਿਲਾਂ ਐਵੇਂ ਪਛੜਿਆ ਪਛੜਿਆ ਕਹੀ ਗਏ ਨੇ, ਪਰ ਮੈਨੂੰ ਇੰਨਾ ਪਤਾ ਹੈ ਬਠਿੰਡੇ ਵਾਲਿਆਂ ਦੇ ਜੋ ਦਿਲ 'ਚ ਹੈ ਉਹੀ ਜ਼ੁਬਾਨ ਤੇ ਹੈ। ਬਠਿੰਡੇ ਵਾਲੇ ਝੂਠ ਨਹੀਂ ਬੋਲਦੇ, ਉਹ ਤਾਂ ਸਿੱਧੇ ਹੀ ਨੇ। ਸੋ ਮੈਂ ਵੀ ਇਹੀ ਕਹੂੰਗਾ, ਆ ਜਿਹੜੇ ਸਾਡੇ ਵਿਰੁੱਧ ਬੋਲੀ ਜਾਂਦੇ ਰਹਿੰਦੇ ਆ ਹਰ ਵਕਤ, ਉਹਨਾਂ ਚੋਂ ਕੁਝ ਬਠਿੰਡੇ ਵਾਲੇ ਹੀ ਹੈ। ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਂ ਦੀਪਕ ਹਾਂ, ਮੈਂ ਦੀਵਾ ਹਾਂ, ਇਹ ਗੱਲ ਸਾਫ਼ ਹੈ। ਮੈਂ ਦੀਵਾ ਹਾਂ, ਇਹ ਗੱਲ ਸਾਫ਼ ਹੈ। ਮੇਰੀ ਦੁਸ਼ਮਣੀ ਹਨੇਰਿਆਂ ਨਾਲ ਹੈ, ਹਵਾ ਤਾਂ ਬੇਵਜ੍ਹਾ ਹੀ ਮੇਰੇ ਖਿਲਾਫ ਹੈ। ਬੋਲੀ ਜਾਣ ਦੋ, ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਨਾ ਗਣਤੰਤਰ ਦਿਵਸ ਦੀਆਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।